ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਹਾਂ ਤੇ comment ਵੀ ਬਹੁਤ ਫਨੀ ਹੋਣ ਵਾਲੇ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं।
ਬਾਬਾ ਮਿਹਰ ਰੱਖੂ, ਜੇ ਜਿਉਂਦੇ ਰਹੇ ਤੇ ਧੱਕ ਪਾ ਕੇ ਜਾਵਾਂਗੇ।
ਚਿੜੀ ਮਾਰ ਵੀਰ, ਫੜੋ ਇਹਨੂੰ, ਇਹ ਕਿਸ ਦਾ ਕਬੂਤਰ ਆਇਆ? ਕਬੂਤਰ ਨਾ ਨਾ ਸਕੂਟਰ। ਨੁੱਕਰ ਚੋਂ ਜਾਲਾ ਲਾਹੁਣ ਵਾਲਾ ਬੁਰਸ਼। ਕੋਈ ਪਾਪੀ ਰੂਹ ਹੀ ਹੋਏਗੀ ਜਿਹੜਾ ਇਹਨੂੰ ਗਾਲਾਂ ਨਾ ਕੱਢੂਗੀ। ਗੋਰਿਆਂ ਦੇ ਵੀ ਖੁਸਰੇ ਹੁੰਦੇ ਆ, ਅੱਜ ਵੇਖਿਆ ਪਹਿਲੀ ਵਾਰ।
ਯਾਦ ਤੈਨੂੰ ਕਰਦੇ ਰਹੀਏ 100 ਵਾਰੀ ਦਿਨ ਚ ਕੁੜੇ।
ਮੂੰਹ ਚ ਵਾੜ ਦੇ ਮੇਰੇ। ਮੈਂ ਇੱਟਾਂ ਵੀ ਚਲਾਉਂਗੀ।
ਹੈਲੋ, ਹਾਂਜੀ, ਕਿੱਥੇ ਮਾਲਕੋ?
ਮੈਂ ਤਾਂ ਕਹਿੰਨੀ ਆ ਮਰ ਜੇ ਤੇਰਾ ਭਗਵੰਤ ਮਾਨ। ਮੂੰਹ ਚ ਵਾੜ ਦੇ ਮਾਈਕ ਮੇਰੇ ਉਹੀ ਬਸ। ਮੈਂ ਇੱਟਾਂ ਵੀ ਚਲਾਉਂਗੀ, ਫੇਰ ਉਹੀ ਨਹੀਂ ਇਹ ਭਲਾ।
ਲਖਾੜੀ ਸੁਣ ਕੇ ਰਾ ਵੱਡੇ ਬਣਦੇ ਲਖਾੜੀ, ਪੱਲੇ ਕੁੱਖ ਵੀ ਨਹੀਂ ਹੈਗਾ, ਨੈਟ ਤੇ ਬਣੇ ਬਦਮਾਸ਼ ਓਏ ਸਾਲੇ।
ਹੌਸਲਾ ਰੱਖ ਮੇਰੇ ਭਰਾ। ਇਹ ਪ੍ਰੇਮ ਤੇ ਨਵਾਨ ਸੰਧੂ ਨੂੰ ਗਈਆਂ ਗਾਲਾਂ। ਬਾਈ ਬਹੁਤ ਸੋਹਣਾ ਰੈਪ, ਦੁਬਾਰਾ ਨਾ ਇੰਸਟਾਗ੍ਰਾਮ ਤੇ ਪਾਈਂ।
ਕਰਦੇ ਆ 24 ਘੰਟੇ ਕੁੜੀਆਂ ਨਾਲ ਗੱਲ ਤੇ ਕਹਾਉਂਦੇ ਆ ਸਾਲੇ ਮੇਰੇ ਟੱਟੂ ਦੇ ਆ ਮਰਦ 45 ਦਾ ਪੁੱਤ ਆ।
ਪੰਪ ਕਿਹੜਾ ਭੈਣ ਦਾ ਯਾਰ ਦਿੰਦਾ ਤੈਨੂੰ? ਸਾਹ ਲੈ ਕੇ ਦੱਸ ਗੱਲ ਕੀ ਹੋਈ ਆ। ਰੋਟੀ ਖਾ ਲੈਣ ਦੇ, ਫੇਰ ਦੱਸਦਾ ਤੈਨੂੰ। ਦੁਰ ਫਿੱਟੇ ਮੂੰਹ ਸਾਲਿਆ, ਧੂਫੀ ਖਾਈ ਜਾਨਾ। ਕਿਹਦੇ ਤੋਂ ਮੰਗੀ ਆ, ਸੱਚ ਸੱਚ ਦੱਸੀਂ। ਫੀਮ ਆ ਕਿ ਨੱਕ ਦਾ ਚੂਹਾ ਕੱਢ ਕੇ ਖਾਈ ਜਾਨਾ? ਐਨੀ ਖਾ ਕੇ ਘਰ ਕਿਵੇਂ ਚੱਲੂਗਾ ਵੀਰ? ਸੰਤਰੀ ਗਾਜਰ ਲੱਗਦਾ। ਸੰਤਰੇ ਵਾਲੀ ਗੋਲੀ। ਔਰੇਂਜ ਪ੍ਰੀਤ। ਦੁਬਈ ਚੋਂ ਸਪੈਸ਼ਲ ਅਰਬੀ ਸੰਤਰਾ। ਪਤੰਦਰ ਦੀ ਧੌਣ ਲੱਭਣ ਵਾਲੇ ਨੂੰ 1000 ਰੁਪਈਆ ਇਨਾਮ, ਕੋਟ ਪੈਂਟ ਰੈਂਟ ਤੋਂ ਲੈਣ ਤੋਂ ਬਾਅਦ। ਪੰਜਾਬ ਵਾਲਾ ਪੈਸਾ ਸਹੀ ਜਗ੍ਹਾ ਤੇ ਨਹੀਂ ਲੱਗਦਾ। ਸਾਲਿਆ ਬੂਟ ਹੀ ਲੈਂਦਾ ਆਪਣੇ ਇਹਨੂੰ 60 ਰੁਪਏ ਦਿੱਤੇ ਈ। ਜਿੰਨੇ ਪੈਸੇ ਸੁੱਟੇ ਉਹਦੇ ਵਿੱਚੋਂ ਜੁੱਤੀ ਆ ਜਾਣੀ ਸੀ। ਦਿਮਾਗੀ ਹਾਲਤ ਨਾ ਖਰਾਬ ਕਰ ਦੀਂ ਅਗਲੇ ਦੀ। ਆਤਮਾ ਤੇ ਪਰਮਾਤਮਾ ਮੇਲ ਹੁੰਦਾ ਹੋ ਰਿਹਾ।
ਮਾਤਾ ਇਹਨੂੰ ਲੱਭਦੀ ਫਿਰਦੀ ਆ, ਇਹ ਬਾਬਾ ਬਣਿਆ ਫਿਰਦਾ। ਦੰਦ ਕੱਢਦਾ ਹਰਾਮਜ਼ਾਦਾ। ਹੜ੍ਹਾਂ ਕਾਰਨ ਗਾਇਕੀ ਦਾ ਸੀਜ਼ਨ ਡਾਊਨ ਆ। ਮੈਨੂੰ ਲੱਗਦਾ ਮੂੰਹ ਵਿੱਚ ਸਪਲੈਂਡਰ ਸਪਲੈਂਡਰ ਕਰੀ ਜਾਂਦਾ।
ਘਰੇ ਛੱਡ ਕੇ ਫਰੂਟਾਂ ਜਿਹੀ ਨਾਰ ਨੂੰ ਤੂੰ ਆਪ ਰਹਿਣਾ ਲੰਮੇ ਰੂਟਾਂ ਤੇ।
ਰੈੱਡ ਬੁੱਲ ਵਿੱਚ ਪਾਣੀ ਆ, ਖਾਲੀ ਮੂੰਹ ਨੂੰ ਲਗਾਈ ਜਾਨਾ ਪਤੰਦਰਾ।
ਛੱਡ ਕੇ ਫਰੂਟਾਂ ਜਿਹੀ ਨਾਰ ਨੂੰ ਤੂੰ ਆਪ ਰਹਿਣਾ ਲੰਮੇ ਰੂਟਾਂ ਤੇ।
ਸਾਲਾ ਭੁੱਕੀ ਵੇਚਣਾ। ਤੂੰ ਹਟੀ ਨਾ ਜਿੰਨਾ ਚਿਰ ਰੈੱਡ ਬੁੱਲ ਕੰਪਨੀ ਬੰਦ ਨਹੀਂ ਹੁੰਦੀ। ਬੈਂਡ ਵਾਜੇ ਵਾਲੇ ਦੇਖਦੇ, ਪੈਸੇ ਚੁੱਕਣ ਵਾਲੇ ਵੀ ਆ ਗਏ।
ਧਰਤੀ ਤੇ ਮੇਰੇ ਪੈਰ ਨਹੀਂ ਲੱਗਦੇ।
ਤੇਰੇ ਧਰਤੀ ਤੇ ਪੈਰ ਨਹੀਂ ਲੱਗਦੇ ਵੀਰ, ਸਾਡਾ ਜੀ ਨਹੀਂ ਲੱਗਦਾ। ਰੱਬਾ, ਮੈਨੂੰ ਤਾਂ ਹੜ੍ਹਾਂ 'ਚ ਹੀ ਮਾਰ ਦਿੰਦਾ। ਭਾਬੀ ਦੇ ਕਲੀਰੇ ਮਾਰ ਮਾਰ ਸਿਰ ਪਾੜ ਦੇ ਮੇਰਾ।
ਖਿਲ ਗਿਆ ਲੂ ਲੂ ਨੀ ਪੱਕੇ ਰੰਗ ਦੇ ਮੁੰਡੇ ਨੂੰ।
ਵੀਰ, ਕੁੱਤਿਆਂ ਨੂੰ ਕਰੀਮ ਵਾਲੇ ਬਿਸਕੁਟ ਪਾਉਂਦਾ ਰਿਹਾ। ਉਹ ਤਾਂ ਮੱਖਣੀ ਵਰਗੀ ਆ, ਆਪ ਕੱਟੇ ਵਰਗਾ। ਬਾਈ, ਅਸੀਂ ਤਾਂ ਲੰਗਰ ਖਾਣ ਆਏ ਆ ਬਸ।
ਨੀ ਮੱਥੇ ਉੱਤੇ ਲਾਈ ਬਿੰਦੀ ਕਾਲੀ ਸੋਹਣੀ।
ਹਾਣ ਦੀ ਏ ਤੂੰ ਕਾਲੀ ਨਹੀਂ, ਬਾਹਲੀ ਕਾਲੀ ਏ। ਕਿਰਪਾ ਕਰਕੇ ਇਸ ਦੇ ਕੰਨ ਤੇ ਹੱਥ ਪੈਰ ਵੱਲ ਨਾ ਦੇਖਿਆ ਜਾਵੇ।
ਸੋਹਣੀ ਐ ਹਾਂ ਦੀ ਏ, ਹਾਏ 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 ਹਾਏ।
ਇਹ ਮੇਰਾ ਸਾਲਾ ਚੜੰਮ। ਹਾਣ ਦੀ ਏ ਤੂੰ ਕਾਲੀ ਨਹੀਂ, ਬਾਹਲੀ ਖਾਣੀ ਏ, ਬਿੰਦੀ ਦਿਖਦੀ ਨਹੀਂ। ਖਬਰਦਾਰ ਕਿਸੇ ਨੇ ਕੰਨਾਂ ਵੱਲ ਵੇਖਿਆ ਤਾਂ।
ਟੁੱਟ ਪੈਣੇ ਨੇ ਬਲੌਰੀ, ਅੱਖ ਮਾਰੀ ਨੀ ਕਾਲਜੇ ਦੇ ਵਿੱਚ।
ਇਹ ਹੁੰਦੇ ਆ ਵਿਹੜੇ ਵਾਲੇ। 10 ਵਾਲਾ ਬੁਰਸ਼ ਬੰਦ ਹੋ ਗਿਆ ਲੱਗਦਾ।
ਦੇ ਵਿੱਚ ਲੈ ਗਿਆ ਦੇ ਕੇ।
25 ਰੁਪਏ ਦੀ ਗਾਨੀ, 25 ਰੁਪਏ ਦੇ ਦੰਦ ਮੰਜਣ ਚਾਹੀਦਾ। ਇਹਨੂੰ ਤਾਂ ਪੀਲੀਆ ਹੋਇਆ ਲੱਗਦਾ ਏ। ਬਾਈ, ਬਾਜੀ ਤੇ ਉੱਡੇਗਾ। ਬੀੜੀਆਂ ਪੀ ਪੀ ਬੁੱਲ੍ਹ ਵੇਖ ਕਿੱਦਾਂ ਕੀਤੇ, ਉੱਤੋਂ ਦੰਦ ਕੱਢਦਾ ਹਰਾਮਜ਼ਾਦਾ।
ਸਾਨੂੰ ਤਾਂ ਸਾਲੇ ਆਪਦੇ ਹੀ ਮਾਰਦੇ ਆਉਂਦੇ ਆ।
ਤੇਰਾ ਮੂੰਹ ਵੇਖ ਕੇ ਡਰ ਜਾਂਦੇ ਸਾਰੇ। ਬੇਗਾਨਿਆਂ ਦੀ ਝੱਲਣੀ ਵੀ ਨਹੀਂ ਇੱਕ ਵੀ।
ਬਗਾਨੇ 'ਚ ਜੁਰਤ ਨਹੀਂ ਕਿ ਜੱਟ ਨੂੰ ਦੱਬ ਲੈਣ।
ਗਿਆਨੀ, ਜਦੋਂ ਸੋਫੀ ਹੁੰਦਾ ਉਦੋਂ ਵੀਡੀਓ ਬਣਾਇਆ ਕਰ। ਤੈਨੂੰ ਲੱਭਣ ਲਈ ਐਡਾ ਟੋਆ ਕੌਣ ਪੱਟੂ ਪਤੰਦਰਾ? ਰਹਿਣ ਦੇ ਭਰਾਵਾ, ਗਿੱਪੀ ਗਰੇਵਾਲ ਨੇ ਤੈਨੂੰ ਚਪੇੜਾਂ ਮਾਰਨੀਆਂ। ਡੱਡੂ ਛਾਲਾਂ ਮਾਰਦਾ ਹੋਇਆ।
ਰੂਪ ਦੀ ਏ ਹੱਟੀ ਏ ਨੀ ਦਾਰੂ ਦੀ।
ਯਾਰ, ਭੰਗੜਾ ਨਹੀਂ ਆਉਂਦਾ, ਕੋਈ ਗੱਲ ਨਹੀਂ, ਸ਼ਰਮ ਤਾਂ ਆਉਂਦੀ ਆ। ਛੱਡੀਂ ਨਾ ਕੋਈ ਕੰਮ, ਜਿਹੜੇ ਪਾਸੇ ਸਾਰੇ ਮੂਹਰੇ ਹੋ ਜਾਂਦਾ। RIP bhangra.
ਵਾਂਗ ਸੌਰੀ ਸੱਜ ਵਿਆਹੀ।
ਰਾਜਸਥਾਨੀ ਬੱਕਰਾ। ਨਾ ਬਾਈ, ਮਜ਼ਾਕ ਨਾ ਕਰੋ, ਡੋਲਫਿਨ ਆ।
ਤੇਰੀ ਯਾਦ।
ਸੀਨੇ ਵਿੱਚ ਵਸਦੀ ਏ ਕਿਉਂ ਲਿਸ਼ਕ ਸੁਨਹਿਰੀ।
ਬਾਈ ਮੂੰਹ ਹੀ ਇਦਾਂ ਦਾ ਕਿ ਪਲਾਸਟਿਕ ਸਰਜਰੀ ਕਰਵਾਈ ਆ। ਸੁਣਿਆ ਬੱਕਰਾ ਈਦ ਆ ਕੱਲ, ਬਚ ਕੇ ਰਹੀਂ ਵਿਚਾਰਾ।
ਮੈਂ ਇੱਕ ਪਛਾਣੀ ਜਦ ਅੱਖ ਖੋਲੀ, ਓਏ ਹੋਏ ਹੋਏ, ਮੈਂ ਮੁਖੜੇ ਤੇ
ਅੰਕਲ ਓਏ ਹੋਏ ਹੋਏ, ਤੂੰ ਵੀ ਚੇਤੇ ਕਰੇਂਗੀ ਜਵਾਨੀ ਬਜ਼ੁਰਗਾਂ ਤੇ ਆਈ ਸੀ ਕਦੇ।
ਫਿਦਾਈ ਸੀ ਬਈ ਜਦ ਉਹ ਬੋਲੀ, ਓਏ ਹੋਏ ਹੋਏ, ਓਏ ਬੰਦ ਅੱਖਾਂ।
ਨਾ ਕਰਾਇਆ ਕਰ ਇੰਨੀ ਅੱਤ, ਤੈਨੂੰ ਵੈਰਵਾਲ ਥਾਣੇ ਵੱਲੋਂ ਚੱਕ ਲੈਣਾ। ਜਜ਼ਬਾਤਾਂ ਤੇ ਕਾਬੂ ਰੱਖੋ, ਪੈਨਸ਼ਨ ਬੰਦ ਹੋ ਜਾਣੀ। ਬੁੱਢਾ ਠੇਰਾ ਨਾ ਜਾਣੀ ਪੜਦੂ ਚਗਾਠ।
ਓ ਜੱਟਾ ਕਹਿ ਕੇ ਤੂੰ ਬੁਲਾਉਂਦੀ ਏ ਕੁੜੇ, ਲੀਡਰਾਂ ਦੇ ਨਾਲ ਵੀ ਨੀ ਜੁੜੇ।
ਸਾਬਣ ਦਾ ਪੂਰਾ ਪੈਕਟ ਵੇਚਤਾ ਇਹਨੇ। ਇਸਕੀ ਅੰਮਾ ਬਹਿਣ ਪੇ ਆ ਜਾਊਂਗਾ।
ਹੋਣੇ ਨੀ ਜਿੰਨੇ ਤੇਰੇ ਯਾਰ ਨਾਲ ਲੋਕ ਨੇ ਜੁੜੇ।
231 ਦਾ ਚੈੱਕ ਆ ਗਿਆ। ਇੱਜ਼ਤ ਇੱਜ਼ਤ ਖੇਲਦੇ ਆ ਦੋਵੇਂ ਆਪਸ ਵਿੱਚ, ਨਾ ਤਨਖਾਹ ਆਉਂਦੀ ਨਾ ਸ਼ਰਮ।
ਲੋਹੇ ਦੇ ਲੀਵਰ ਜਦੋਂ ਪਿੱਤਲ ਨਾ ਰੱਜਦੇ, ਹੱਸਦੇ ਆ
ਗਰਮੀ 'ਚ ਨਿਕਲਣ ਵਾਲੇ ਜੀਵ ਜੰਤੂ। ਕਾਲੋ ਬਦਮਾਸ਼ ਨਾ ਨਾ ਕਾਲਾ ਘੋਟਾ।
ਸਿੰਘ ਨਾ ਮੈਦਾਨੋਂ ਯਾਰ ਭੱਜਦੇ, ਲੱਕ ਨਾ ਯਗਾਨਾ ਹੁੰਦਾ ਪੌਣਾ ਕਿਲੋ ਭਾਰ ਦਾ।
ਜੂਨ ਦੀਆਂ ਛੁੱਟੀਆਂ ਦਾ ਬਦਮਾਸ਼। ਬਰਸਾਤ ਆ ਗਈ ਆ, ਡੱਡੂ ਬਾਹਰ ਆਉਣ ਲੱਗ ਜਾਣਗੇ। ਤੁਰਦਾ ਤਾਂ ਐ ਜਿਵੇਂ ਗੋਡੇ ਪਵਾਏ ਹੋਣ।
ਕੇ ਸੀਟ ਕਵਰ ਪਵਾ ਲਏ ਨਵੇਂ ਸੋਹਣਿਆ, ਮੈਂ ਹਾੜੇ ਕੱਢਦੀ ਰਹੀ ਸੂਟਾਂ ਦੇ।
ਬਾਈ ਬੁਲਟ ਦੇ ਸਲੈਂਸਰ ਨਾਲ ਸਾਡੀ ਡਲਹਾਨ ਕਰਦੇ। ਆਉਂਦਾ ਜਾਂਦਾ ਮੈਨੂੰ ਲਾਹਨਤਾਂ ਪਾਜੀ ਵੀਰ। ਬਾਈ ਬੁਲਟ ਦੇ ਸਲੈਂਸਰ ਪਿੱਛੇ ਮੂਹਰਾ ਕਰਕੇ ਰੇਸ ਦੇ ਦੇ।
ਘਰੇ ਛੱਡ ਕੇ ਫਰੂਟਾਂ ਜਿਹੀ ਨਾਰ ਨੂੰ ਤੂੰ ਲੰਮੇ ਰੂਟਾਂ।
ਬੁਲਟ ਸਾਡੇ ਵਿੱਚ ਮਾਰ ਭਜਾ ਕੇ। ਵੀਰ ਬੁਲਟ ਦੀ ਚੈਨ ਨਾਲ ਸਾਨੂੰ ਫਾਹ ਦੇ ਦੇ ਬਸ। ਬਾਈ ਬੁਲਟ ਦਾ ਸਲੈਂਸਰ ਮੇਰੇ ਸਿਰ 'ਚ ਮਾਰ ਦੇ। ਵੀਰ ਮੋਟਰਸਾਈਕਲ ਰੋਕ ਕੇ ਮੇਰੇ ਚਪੇੜਾਂ ਮਾਰ ਦੇ ਬਸ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਤੇ ਇੱਕ ਹੋਰ ਗੱਲ, ਵੀਡੀਓ ਇੱਕ ਦਿਨ ਛੱਡ ਕੇ ਇੱਕ ਦਿਨ ਆਉਂਦੀ ਹੈ ਕਿਉਂਕਿ ਮੈਂ ਥੋੜਾ ਜਿਹਾ ਬਾਹਰ ਆ, ਤਾਂ ਕਰਕੇ ਐਡਿਟ ਨਹੀਂ ਹੋ ਪਾਉਂਦੀ ਵੀਡੀਓ। ਤੇ ਜੇ ਆਪਾਂ ਘਰੇ ਜਾਵਾਂਗੇ ਤੇ ਆਪਾਂ ਲਗਾਤਾਰ ਵੀਡੀਓ ਪਾਵਾਂਗੇ। ਬਾਕੀ ਤੁਸੀਂ ਐਡਜਸਟ ਕਰ ਸਕਦੇ ਹੋ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਤੇ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.